ਅੱਜ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਦਲਤਾਂ ਦੇ ਖਿਲਾਫ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸੰਵਿਧਾਨ ਦੇ ਦਰਵਾਜ਼ਾ बाबा साहब भीमराव अंबेडकर जी की विचारधारा के खिलाफ और किस तरह संविधान के खिलाफ बड़े लंबे अरसे तो, आम आदमी पार्टी आम आदमी पार्टी के कौमी कन्वीनर अरविंद केजरीवाल जी और पंजाब के मुख्यमंत्री सरदार भगवंत सिंह मान जी आम आदमी पार्टी समुची पार्टी ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਗਾ ਕਰ ਰਹੀ ਆ ਦੇਸ਼ ਦੇ ਲੋਕਾਂ ਨੂੰ ਇਸ ਗੱਲ ਹੀ ਪ੍ਰੇਰਿਤ ਕਰ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸੰਵਿਧਾਨ ਖਤਮ ਕਰ ਲਾਂਗਾ ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਭੀਮrao ਬੇੜਕਰ ਜੀ ਦੀ ਸੋਚ ਨੂੰ ਖਤਮ ਕਰਨ ਦੇ ਲਈ ਸਟੈਪ ਜਿਹੜੇ ਨੇ ਸ਼ੁਰੂ ਕੀਤੇ ਨੇ ਪਿਛਲੀਆਂ ਇਲੈਕਸ਼ਨਾਂ ਤੋਂ ਪਹਿਲਾਂ और उस तो भी पहला जी भारतीय जनता पार्टी देश की सत्ता चाहिए और आर लगभग ग्यारह साल तो पिछले ग्यारह साल तो, लगातार इस गल यत्नशील देश के अंदर जो संविधान बाबा साहब भीमराव अंबेडकर जी ने बनाया जिस संविधान के अंदर ਸਭ ਨੂੰ ਬੋਲਣ ਦਾ ਹੱਕ ਦਿੱਤਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਜਿਸ ਦੇ ਅੰਦਰ ਸਮਾਨਤਾ ਦਾ ਅਧਿਕਾਰ ਦਿੱਤਾ ਜਿਸ ਸੰਵਿਧਾਨ ਦੇ ਅੰਦਰ ਛੂਹਾਂਛਾਤ ਨੂੰ ਖਤਮ ਕੀਤਾ ਜਿਸ ਸੰਵਿਧਾਨ ਦੇ ਅੰਦਰ ਜਾਤੀ ਪ੍ਰਥਾ ਨੂੰ ਖਤਮ ਕਰਨ ਦੀ ਯਤਨ ਕੀਤਾ ਜਿਸ ਸੰਵਿਧਾਨ ਦੇ ਤਹਿਤ ਪੜਨ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ जिस संविधान के तहत लोगों ने इंपलायमेंट का दे अधिकार दिता गया जिस संविधान के तहत प्रॉपर्टी रखने का अधिकार दिता गया भी बहुत प्रावधान संविधान के अंदर बाबा साहब भीमराव अंबेडकर जी ने लिखे बड़ी लंबी घालना के जरिए बड़ा लंबा स्पेन उन्होंने लिया और संसार दे ਬੱਡੇ-ਬੱਡੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਸਮੀਖਿਆ ਕਰਕੇ ਪਰ ਭਾਰਤੀ ਸੰਸਕ੍ਰਿਤੀ ਕੀ ਆ ਭਾਰਤ ਦੇ ਅੰਦਰ ਜਾਤ ਪ੍ਰਥਾ ਭਾਰਤ ਦੇ ਅੰਦਰ ਕਿਸ ਤਰ੍ਹਾਂ ਦਾ ਵਖਰੇਵੇਂ ਲਗੇ ਭਾਰਤ ਦੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾਗਾ ਇਹ ਸਾਰੀਆਂ ਗੱਲਾਂ ਦੀ ਜਦੋਂ ਕੋਕਪੜਤਾਲ ਕਰਨ ਤੋਂ ਬਾਅਦ ਦੇਸ਼ ਦਾ ਸੰਵਿਧਾਨ ਇੱਕ ਲੰਬੀ ਚਰਚਾ ਤੋਂ ਬਾਅਦ ਇੱਕ ਲੰਬੀਆਂ ਵੱਡੀਆਂ-ਵੱਡੀਆਂ ਮੀਟਿੰਗਾਂ ਤੋਂ ਬਾਅਦ ਸੰਵਿਧਾਨ ਕਾਢਦੀ ਨੇ ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ ਉਹ ਲੰਬੀ ਜਿਹੜੀ ਸਬੀਖਿਆ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਸੰਵਿਧਾਨ ਜਿਹੜਾ ਉਹ ਦੇਸ਼ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਲਗਭਗ ਪਿਛਲੇ 75 ਸਾਲਾਂ ਤੋਂ ਪਿਛਲੇ 75 ਸਾਲਾਂ ਤੋਂ ਦੇਸ਼ ਦਾ ਸੰਵਿਧਾਨ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਬਣਾਇਆ ਸੀਗਾ ਜੋ ਸਮਾਨਤਾ ਦਾ ਬਰਾਬਰਤਾ ਦਾ ਪੜਾਈ ਦਾ ਐਜੂਕੇਸ਼ਨ ਦਾ ਅਧਿਕਾਰ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਦਲਿਤ ਲੋਕਾਂ ਨੂੰ ਪਛੜੇ ਲੋਕਾਂ ਨੂੰ ਲੈ ਕੇ ਦਿੱਤਾ ਸੀਗਾ ਪਿਛਲੇ 75 ਸਾਲਾਂ ਤੋਂ ਦੇਸ਼ ਦੇ ਦਿਨਰ ਲਗਾਤਾਰ ਕੰਮ ਕਰ ਰਿਹਾ ਹੈਗਾ ਲਗਾਤਾਰ ਦੇਸ਼ ਦੇ ਉਹ ਲੋਕ ਜਿਹੜੇ ਮੈਂ ਸਮਝਦਾ ਕਿਸੇ ਸਮੇਂ ਸਕੂਲ ਚ ਪੜ੍ਹਨ ਨਹੀਂ ਜਾ ਸਕਦੇ ਸੀਗੇ ਉਹ ਲੋਕ ਜਿਹੜੇ ਬਰਾਬਰ ਬੈਠ ਨਹੀਂ ਸਕਦੇ ਸੀਗੇ ਉਹ ਅੱਜ ਮੈਂ ਸਮਝਦਾ ਕਿਤਨਾ ਕਿਤੇ ਆਪਣਾ ਖੋਇਆ ਹੋਇਆ ਸਨਮਾਨ ਉਹਨਾਂ ਨੂੰ ਬਹਾਲ

ਥਾਟ ਪ੍ਰੋਸੈਸ ਬਾਬਾ ਸਾਹਿਬ ਹੀਰੋ ਅੰਬੇ德ਕਰ ਜੀ ਨੇ ਉਹਨਾਂ ਦੇ ਸਾਥੀਆਂ ਨੂੰ ਉਸ ਸਮੇਂ ਪੜਾਇਆ ਕਿਸੇ ਨੇ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਕੱਲ ਜੇ ਤਾਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਸੀ ਸੰਵਿਧਾਨ ਦੇ ਉੱਤੇ ਸਾਰੀਆਂ ਪਾਰਟੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣਾ ਆਪਣਾ 뷰 ਰੱਖ ਰਹੀਆਂ ਸੀ ਕਿ ਕਿੰਨੀ ਕੁ ਡਿਵੈਲਪਮੈਂਟ ਸੰਵਿਧਾਨ ਦੇ ਜ਼ਰੀਏ ਹੋਈ ਆ ਕੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਰਾਖੀ ਹੋਈ ਆ ਜਾਂ ਨਹੀਂ ਹੋਈ ਆ ਇਹ ਸਾਰੇ ਵਿਸ਼ਿਆਂ ਦੇ ਉੱਤੇ ਇੱਕ ਲੰਬੀ ਚੌੜੀ ਚਰਚਾ ਉਹ ਦੇਸ਼ ਦੀ ਪਾਰਲੀਮੈਂਟ 'ਚ ਹੋ ਰਹੀ ਸੀ ਸਰਕਾਰ ਵੱਲੋਂ ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਕਹਿਮ ਭੂਮਿਕਾ ਨਿਭਾਉਂਦੀ ਆ ਸਾਡੇ 10 ਰਾਜ ਸਭਾ ਦੇ ਮੈਂਬਰ ਨੇ ਔਰ ਤਿੰਨ ਲੋਕ ਸਭਾ ਦੇ ਮੈਂਬਰ ਨੇ ਜਿਹੜੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਬਣਾਇਆਗਾ ਉਹਦੇ ਉੱਤੇ ਚਰਚਾ ਕਰ ਰਹੇ ਸੀ ਤਾਂ ਕੱਲ ਜਦੋਂ ਚਰਚਾ ਸਿਖਰਾਂ ਤੇ ਸੀ ਜਦੋਂ ਚਰਚਾ ਚੱਲ ਰਹੀ ਸੀ ਤਾਂ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਅਮਿਤ ਸ਼ਾਹ ਜੀ ਨੇ

ਬਹੁਤ ਸਾਰੇ ਤੁਹਾਡੇ ਚੋਂ ਜਿਹੜੇ ਦੇਸ਼ ਦੀ ਪਾਰਲੀਮੈਂਟ ਕਵਰ ਕਰਦੇ ਨੇ ਕਿ ਉਹਨਾਂ ਨੇ ਬਿਲਕੁਲ ਉੱਥੇ ਵੀ ਸੁਣੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਪ੍ਰਿੰਟ ਮੀਡੀਆ ਦੇ ਉੱਤੇ ਵੀ ਦੇਖੀ ਹੋਣੀ ਔਰ बार-बार ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਜਿਹੜੇ ਕਿ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੇ ਰਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇਗੇ ਕਿਸ ਤਰ੍ਹਾਂ ਉਹਨਾਂ ਨੇ बाबा साहब भीम राव अंबेडकर जी का अपमान किया किस तरह कहा कि रट लगी अंबेडकर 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 मैं समझता है बहुत बड़ी इंसल्ट देश के दे संविधान के निर्माता बाबा साहब भीमराव अंबेडकर जी हो या। देश के दे लख युवक वो नौजवान जेडे बाबा साब भीमराव अंबेडकर दारधारा के प्रणाये हुए नेगे ਜਿਹੜੇ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇ ਕਿ ਉਹਨਾਂ ਦੀ ਮੈਂ ਸਮਝਦਾ ਸਭ ਤੋਂ ਵੱਡੀ ਤੋਹਫੀਂ ਜਿਹੜੀ ਆ ਉਹ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਔਰ ਇਸ ਗੱਲ ਤੋਂ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਸੰਵਿਧਾਨ ਨੂੰ ਕਿੰਨੀ ਨਫ਼ਰਤ ਕਰਦੀ ਆ ਸੰਵਿਧਾਨ ਦੇ ਨਰਮਾਤਾ ਬਾਬਾ ਸਾਹਿਬ ਭੀਮrao ਅੰਬੇਡਕਰ ਨੂੰ ਕਿੰਨੀ ਨਫ਼ਰਤ ਕਰਦੀ ਆ ਦੇਖ ਦੇ ਕਰੋੜਾਂ ਹੀ ਦਲਤਾਂ ਨੂੰ ਆਦਿਵਾਸੀਆਂ ਨੂੰ ਪਛੜੇ ਵਰਗ ਦੇ ਲੋਕਾਂ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਔਰ ਇਸ ਗੱਲ ਦਾ ਸਬੂਤ ਜਿਹੜਾ ਉਹ ਅੱਜ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਆਗਾ ਕਿਉਂਕਿ ਜੋ ਗੱਲ ਦਿਲ ਦੇ ਅੰਦਰ ਹੁੰਦੀ ਆ ਉਹ ਕਦੇ ਨਾ ਕਦੇ ਜ਼ੁਬਾਨ ਤੇ ਵੀ ਆਉਂਦੀ ਆ ਅੱਜ ਉਹੀ ਗੱਲ ਮੈਂ ਸਮਝਦਾ ਹਮੇਸ਼ਾ ਜੀ ਦੇ ਜ਼ੁਬਾਨ ਤੇ ਆਈ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਅਪਮਾਨ ਕੀਤਾ ਗਾ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦਾ ਮੈਂ ਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾ ਆਮ ਆਦਮੀ ਪਾਰਟੀ ਵੱਲੋਂ ਸਖਤ ਸ਼ਬਦਾਂਤ ਨਿੰਦਾ ਕਰਦਾਗਾ ਔਰ ਲੋਕਾਂ ਦੇ ਸਾਹਮਣੇ ਇਹ ਗੱਲ ਜਗਜਹਰ ਹੋਗੀ ਕਿ ਭਾਰਤੀ ਜਨਤਾ ਪਾਰਟੀ ਇੱਕ ਨਾ ਇੱਕ ਦਿਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰ ਦੇ ਲਈ ਲੱਗੀ ਹੋਈ ਆ ਹਰ ਕਿਤੇ ਦਿਨ ਖਤਮ ਕਰਨਾ ਚਾਹੁੰਦੀ ਆ ਪਰ ਲੇਕਿਨ ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਬਚਾਉਣ ਵਾਲੇ ਕਰੋੜਾਂ ਲੋਕ ਲੋਕਤੰਤਰ ਬਚਾਉਣ ਵਾਲੇ ਕਰੋੜਾਂ ਲੋਕ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਲੱਗੇ ਹੋਏ ਨੇ ਕਿ ਬਿਲਕੁਲ ਆਮ ਆਦਮੀ ਪਾਰਟੀ ਸੰਵਿਧਾਨ ਦੇ ਅੰਦਰ ਕਿਸੇ ਵੀ ਸੋਧ ਨੂੰ ਕਿਸੇ ਵੀ ਸੋਧ ਦਾ ਅਸੀਂ ਸਖਤ ਵਿਰੋਧ ਕਰਾਂਗੇ ਜੋ ਵੀ ਸੋਧਾਂ ਵੱਡੇ ਲੈਵਲ ਦੀਆਂ ਸੰਵਿਧਾਨ ਨੂੰ ਖਤਮ ਕਰਦੀਆਂ ਭਾਰਤੀ ਜਨਤਾ ਪਾਰਟੀ ਕਰੂਗੀ ਆਮ ਆਦਮੀ ਪਾਰਟੀ ਹਰ ਇੱਕ ਲੈਵਲ ਤੇ ਗਲੀ ਤੋਂ ਲੈ ਕੇ ਸੰਸਦ ਤੱਕ ਸਰਕ ਤੋਂ ਲੈ ਕੇ ਸੰਸਦ ਤੱਕ ਅਸੀਂ ਭਾਰਤੀ ਜਨਤਾ ਪਾਰਟੀ ਦੀ ਇਸ ਕਨਾਉਣੀ ਮੂਵ ਦਾ ਇਸ ਲੋਕ ਵਿਰੋਧੀ ਮੂਵ ਦਾ ਇਸ ਲੋਕਤੰਤਰ ਵਿਰੋਧੀ ਮੂਵ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਪਰ ਲੇਕਿਨ ਮੈਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਇਥੇ ਚੇਤਾਵਨੀ ਦਿਨਾਂਗਾ ਉਥੇ ਇਹ ਵੀ ਕਹਾਂਗਾ ਕਿ ਤੁਰੰਤ ਦੇਸ਼ ਦੇ ਕਰੋੜਾਂ ਲੋਕਾਂ ਤੋਂ ਮਾਫੀ ਮੰਗੀ ਜਾਵੇ ਦੇਸ਼ ਦੇ ਕਰੋੜਾਂ ਲੋਕਾਂ ਤੋਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਅਮਿਤ ਸ਼ਾਹੀ ਮਾਫੀ ਮੰਗਣ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੁਨੀਆ ਦੇ ਉਹ ਵਿਅਕਤੀ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਮਾਨ ਸਨਮਾਨ ਲੋਕਾਂ ਦੇ ਦਿਲਾਂ 'ਚ ਆ ਔਰ ਲੋਕਾਂ ਦੇ ਦਿਲਾਂ 'ਚ ਉਹ ਰਾਤ ਕਰਦੇ ਨੇਗੇ ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇੰਤਰਾਣ ਤੇ ਬਿਆਨ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਔਰ ਇੰਤਰਾਣ ਤੇ ਸਾਜੀ ਨੂੰ ਮਾਫੀ ਮੰਗਣੀ ਚਾਹੀਦੀ ਭਾਰਤੀ ਜਨਤਾ ਪਾਰਟੀ ਨੇ ਜੇਕਰ ਸਬਾਵਤ ਇਬਾਦਤ ਬਿਆਨ ਤੋਂ ਮਾਫੀ ਨਾ ਮੰਗੀ ਅਮਿਤ ਸ਼ਾਹ ਜੀ ਨੇ ਮਾਫੀ ਨਾ ਮੰਗੀ ਦਰਸੀ ਆਪਣਾ ਲੀਗਲ ਕੋਰਸ ਉਹ ਵੀ ਅਡਾਪਟ ਕਰਾਂਗੇ ਔਰ ਇਸ ਗੱਲ ਨੂੰ ਲੈ ਕੇ ਲੁੱਕਾ ਜਾਵਾਂਗੇ ਜੋ ਵੀ ਸੰਘਰਸ਼ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਅਸੀਂ ਹਰ ਸੰਘਰਸ਼ ਕਰਾਂਗੇ ਬਿਲਕੁਲ ਜੀ ਅਸੀਂ ਆਲਰੇਡੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 10 ਦਿਨਾਂ ਦੇ ਅੰਦਰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਇਹ ਤਾਂ ਲੋਕਾਂ ਦੇ ਸਾਹਮਣੇ ਆ ਇਹਦੇ ਚ ਟਾਈਮ ਕਿਸ ਚੀਜ਼ ਦਾ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਦੇਖੋ ਕਿਸ ਤਰ੍ਹਾਂ ਉਹ ਬੋਲ ਰਹੇ ਨੇ ਕਿ ਕਿਸ ਤਰ੍ਹਾਂ ਅਪਮਾਨ ਕਰ ਲੈਣਗੇ ਸੋ ਤੁਰੰਤ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਕਿਉਂਕਿ ਸਾਫ ਕਰ ਜੋ ਬੈੱਲ ਲਿਆਂਦਾ ਗਿਆ ਵਨ ਨੇਸ਼ਨ ਵਨ ਇਲੈਕਸ਼ਨ ਉਸ ਤੋਂ ਵੀ ਲੈ ਦੇ ਆਮ ਆਦਮੀ ਪਾਰਟੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੀ ਆ ਅਸੀਂ ਇਹਦੇ ਖਿਲਾਫ ਆ ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਨੇਗੀਆਂ ਬਹੁਤ ਸਾਰੇ ਵਖਰੇਵੇਂ ਨੇਗੇ ਕਿਤੇ ਭਾਸ਼ਾ ਵੱਖਰੀ ਆ ਕਿਤੇ ਜੀਓਗ੍ਰਾਫਿਕਲੀ ਉਸੇ ਵੱਖਰੇ ਆ ਕਿਤੇ ਸਮਾਜਿਕ ਤੌਰ ਤੇ ਵੱਖਰੇ ਆ ਬਹੁਤ ਸਾਰੇ ਵਖਰੇਵੇਂ ਨੇਗੇ ਪਰ ਲੇਕਿਨ ਉਸ ਅਨੇਕਤਾ ਦੇ ਅੰਦਰ ਵੀ ਇੱਕ ਇਕਤਾ ਕੀ ਪਰ ਲੇਕਿਨ ਮੈਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੈਂਬਲੀਆਂ ਦੀ ਕੁਝ ਬੰਤਰ ਇਸ ਤਰ੍ਹਾਂ ਦੀ ਆਗੀ ਸੋ ਬਿਲਕੁਲ ਇਹ ਦੇਸ਼ ਦੇ ਲੋਕਾਂ ਨੂੰ ਪ੍ਰਵਾਨ ਨਹੀਂ ਹੋਊਗਾ ਅਸੀਂ ਇਹਦਾ ਪੂਰਨ ਵਿਰੋਧ ਕਰਦੇ ਕੜਾ ਖੇਤੀਬਾੜੀ ਖਰੜਾ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਉਹਦੀ ਸਮੀਖਿਆ ਹਰ ਇੱਕ ਲੈਵਲ ਤੇ ਚੱਲ ਰਹੀ ਆ ਅਸੀਂ ਉਹਦੀ ਸਮੀਖਿਆ ਕਰ ਰਹੇ ਆ ਕੋ ਕਰ ਰਹੇ ਆਗੇ ਜੇਕਰ ਉਹ ਦੇਸ਼ ਦੇ ਕਿਸਾਨਾਂ ਦੇ ਖਿਲਾਫ ਹੋਊਗੀ ਤਾਂ ਬਿਲਕੁਲ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਹਰ ਇੱਕ ਲੈਵਲ ਤੇ ਵਿਰੋਧ ਕਰਾਂਗੇ ਉਹਨੂੰ ਨਹੀਂ ਲਾਗੂ ਹੋਣ ਦੇਵਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਨੇ 2 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਅੱਜ ਫੇਰ ਕਿਤਨਾ ਕਿਤੇ ਲੁੱਕ ਮੇ ਰੂਪ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਅੱਜ ਫੇਰ ਇੱਕ ਹੋਰ ਬਦਲਵੇਂ ਢੰਗ ਦੇ ਨਾਲ ਉਸੇ ਪ੍ਰਕਾਰ ਦੇ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ ਸੋ ਬਿਲਕੁਲ ਉਹਦੀ ਸਮੀਖਿਆ ਚੱਲ ਰਹੀ ਆ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਸਾਰਨਾ ਸੀ ਸਲਾਮ ਮਸ਼ਲਾ ਕਰਕੇ ਔਰ ਉਸ ਤੋਂ ਬਾਅਦ ਐਕਸ਼ਨ ਲਮਾਉਣਾ ਪਹਿਲਾਂ ਜਦੋਂ ਕਾਨੂੰਨ ਆਇਆ ਸੀ ਉਹਨਾਂ ਸਪੈਸ਼ਲ ਸੈਸ਼ਨ ਤੋਂ ਲਾ ਕੇ اپنی پلاننگ ہے جی اپنی سب جاتی دیکھو ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਸੈਸ਼ਨ ਬਰਉਣਾ ਪਿਆ ਸੈਸ਼ਨ ਵੀ ਬੁਲਾਵਾਂਗੇ ਜੋ ਵੀ ਕਾਰਵਾਈ ਕਰਨੀ ਪਈ ਪੰਜਾਬ ਸਰਕਾਰ ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਖੇਤੀਬਾੜੀ ਸੂਬਾ ਕਾ ਅਸੀਂ ਪੰਜਾਬ ਦੀ ਖੇਤੀਬਾੜੀ ਤਬਾਹ ਨਹੀਂ ਹੋਣ ਦੇਵਾਂਗੇ ਬਲਕਿ ਅਸੀਂ ਪੰਜਾਬ ਦੇ ਕਿਸਾਨ ਨਾਲ ਦੇਸ਼ ਦੇ ਕਿਸਾਨਾਂ ਨਾਲ ਡਟ ਕੇ ਖੜੇ ਹਾਂ ਥੈਂਕ ਯੂ ਤੁਸੀਂ ਇੱਕ ਸਵਾਲ ਮੇਰਾ ਸਾਬਕਾ ਕਿਸਾਨਾਂ ਨਾਲ ਖੜੇ ਹੋਏ ਕਿ ਇਸ ਬਾਰਡਰ 'ਤੇ ਆਸ ਤੱਕ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਗਿਆ ਉਹਨਾਂ ਨੂੰ ਸਮਝਾਉਣ ਵਾਸਤੇ ਨਹੀਂ ਗਿਆ ਉਹਦੇ ਬਾਰੇ ਕੀ ਕਹੋ ਉਹ ਡੱਲੇ ਵਾਲੀ ਕੰਡੀਸ਼ਨ ਦਿਨ-ਦਿਨ ਕ੍ਰਿਟੀਕਲ ਹੋਦੀ ਜਾ ਰਹੀ ਹੈ ਜੋ ਤਾਂ ਪਹਿਲਾਂ ਐਜੀਟੇਸ਼ਨ ਚੱਲੀ ਸੀ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਖੁਦ ਬਤੌਰ ਵਕੀਲ ਬਣ ਕੇ ਕੇਂਦਰ ਸਰਕਾਰ ਨਾਲ ਸੀ ਲੰਬਾ ਅਰਸਾ ਗੱਲ ਕਰਾਈ ਪਰਾਪ ਦੇ 2:00 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਆਗੂਆਂ ਨਾਲ ਉਹਨਾਂ ਦੇ ਜਾਇਜ਼ ਤੇ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਨਾਲ ਲੜਦੇ ਰਹੇ ਅੱਜ ਵੀ ਅਸੀਂ ਪੰਜਾਬ ਦੇ ਕਿਸਾਨ ਨਾਲਾਂਗੇ ਅੱਜ ਵੀ ਅਸੀਂ ਕਿਸਾਨਾਂ ਖੜੇ ਆਂਗੇ ਸਾਡੇ ਮੈਂਬਰ ਪਾਰਲੀਮੈਂਟ ਜਾ ਕੇ ਆਏ ਨੇ ਕੰਗਸਾਬ ਜਾ ਕੇ ਆਏ ਨੇ ਹੋਰ ਵੀ ਸਾਡੇ ਲੀਡਰ ਸਾਹਿਬਾਨ ਜਾ ਰਹੇ ਨੇ ਕਿ ਸਾਡੀ ਜਿਹੜੀ ਸਵੇਦਨਾ ਕੀ ਉਹ ਬਿਲਕੁਲ ਕਿਸਾਨੀ ਸੰਘਰਸ਼ ਦੇ ਨਾਲ ਹੈ ਥੈਂਕ ਯੂ